ਹਾਏ ਹਾਏ, ਮੈਂ ਤਾਂ ਚਾਹ ਪੀ ਪੀ ਕੇ ਵੀ ਕਾਲਜਾ ਫੂਕ ਲਿਆ। ਲੈ ਪੰਦਰਾਂ ਦਿਨ ਹੋ ਗਏ ਨਾ ਫੋਨ ਚੱਕਦੀ ਐ, ਕਿਤੇ ਕੋਈ ਐਕਸੀਡੈਂਟ ਵਗੈਰਾ ਤਾਂ ਨਹੀਂ ਹੋ ਗਿਆ? ਮੈਂ ਇੱਥੇ ਡਿੱਕੀ ਜਾਂਦੀ ਹਾਂ, ਕਿਤੇ ਕੋਈ ਹੋਰ ਹੀ ਭਾਣਾ ਬੀਤ ਗਿਆ ਹੋਵੇ। ਫਿਰ ਫੋਨ ਤਾਂ ਕੋਈ ਤਾਂ ਚੱਕੇ, ਜੇ ਉਹਨੂੰ ਕੁਛ ਹੋ ਗਿਆ ਫੋਨ ਤਾਂ ਨਹੀਂ ਕੁਛ ਹੋਇਆ। ਹੁਣ ਕੀ ਕਰਾਂ, ਮੈਨੂੰ ਤਾਂ ਨਾ ਬੁਖਾਰ ਚੜ੍ਹਨ ਵਾਲਾ ਹੋ ਰਿਹਾ। ਚੜ੍ਹਨ ਵਾਲਾ ਕੀ ਹੋ ਰਿਹਾ, ਹੱਡ ਭੰਨਣੀ ਤਾਂ ਹੋਈ ਪਈ ਆ, ਇੰਨੀ ਟੈਨਸ਼ਨ ਛਿੜੀ ਪਈ ਆ। ਆ ਗਿਆ।
ਕਿਵੇਂ ਚਾਚੀ?
ਵੇ ਕਿਵੇਂ ਕੀ, ਮੈਂ ਤਾਂ ਬੁਰਾ ਹਾਲ ਹੋ ਰਿਹਾ ਸੋਚ ਸੋਚ ਕੇ। ਵੇ ਤੇਰੇ ਵਾਲੇ ਫੋਨ ਤੋਂ ਫੋਨ ਹੀ ਲਾ ਕੇ ਦੇਖ ਲਾ ਉਹਨੂੰ।
ਡੇਲੀ ਤੇ ਫੋਨ ਲਾਉਣਾਗਾ ਲੱਗਦਾਗਾ? ਤੂੰ ਮੇਰੇ ਪੈਸੇ ਦੇ।
ਲੈ ਐਂ ਕਰਤਾ ਹੱਥ, ਕਹਿੰਦਾ ਮੇਰੇ ਪੈਸੇ ਦੇ। ਮੇਰੇ ਤਾਂ ਆਪ ਡੁੱਬੇ ਪਏ ਨੇ ਉਹਦੇ 'ਚ ਪੈਸੇ, ਤੂੰ ਵੀ ਜਵਾਕਾਂ ਵਾਲੀ ਗੱਲ ਕਰਦਾ ਪੜਿਆ।
ਫਿਰ ਤੂੰ ਮੈਨੂੰ ਕਾਹਤੋਂ ਡੋਬਿਆਗਾ?
ਲੈ ਨਾ ਮੇਰੀ ਗੱਲ ਸੁਣ, ਫੇਰ ਤੂੰ ਐਂ ਬੋਲਦਾ ਜੇ ਤੈਨੂੰ ਪੈਸੇ ਆ ਜਾਂਦੇ।
ਹਾਂ।
ਹੁਣ ਜੇ ਗਏ ਆ ਤਾਂ ਮੇਰੇ ਵੀ ਗਏ ਆ ਪੁੱਤ, ਜੇ ਆਉਣਗੇ ਮੇਰੇ ਵੀ ਆ ਜਾਣਗੇ, ਤੇਰੇ ਵੀ ਆ ਜਾਣਗੇ। ਤੂੰ ਐਂ ਕਿਉਂ ਘਾਬਰਦਾ? ਨਾਲੇ ਇੰਨੀ ਟੈਨਸ਼ਨ ਨਾ ਲੈ ਤੂੰ। ਤੂੰ ਮਾੜਾ ਜਿਹਾ ਕਿਸੇ ਹੋਰ ਨੰਬਰ ਤੋਂ ਲਾ ਕੇ ਦੇਖ ਲੈ, ਕੀ ਪਤਾ ਹੁੰਦਾ ਕੋਈ ਤੇਰੇ ਫੋਨ 'ਚ ਹੀ ਖਰਾਬੀ ਹੋਵੇ।
ਅੱਛਾ, ਮੇਰੇ ਫੋਨ 'ਚ ਖਰਾਬੀ ਹੈ, ਤੂੰ ਆਪਦੇ ਤੋਂ ਲੱਗ ਦੇਖ ਲੈ ਫਿਰ।
ਮੇਰੇ ਕੋਲੇ ਮੱਚਣਾ ਕਿੱਥੇ ਹੈਗਾ, ਫੋਨ ਭਾਲਦਾ ਮੇਰੇ ਕੋਲੇ।
ਉਹ ਮੇਰਾ ਪਿਓ ਮੈਨੂੰ ਡੇਲੀ ਗਾਲਾਂ ਦਿੰਦਾ ਵੀ ਮੈਂ ਸਾਲੇ ਪੈਸੇ ਕਿੱਧਰ ਗਏ।
ਵੇ ਮੈਂ ਤਾਂ ਆਪ ਤੇਰੇ ਚਾਚੇ ਨੂੰ ਨਹੀਂ ਦੱਸਿਆ।
ਚਾਚੇ ਤੋਂ ਮੈਂ ਕੀ ਲੈਣਾਗਾ?
ਮੈਨੂੰ ਨਹੀਂ ਪੈਣਗੀਆਂ ਗਾਲਾਂ, ਆਖੇ ਮੈਂ ਲੈਣਾ ਕੀ ਆ
ਫਿਰ ਤੂੰ ਮੈਨੂੰ ਫਸਾਏਗਾ।
ਵਿੱਚ।
ਪੰਦਰਾਂ ਹਜ਼ਾਰ ਦੇ ਦੇ ਮੇਰੇ ਤਾਂ।
ਪੁੱਤ ਤੇਰੇ ਪੈਸੇ ਆ ਜਾਣਗੇ, ਕੋਈ ਨਾ, ਤੂੰ ਟੈਨਸ਼ਨ ਨਾ ਲੈ। ਮੇਰੇ ਵੀ ਗਏ ਹੋਏ ਨੇ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦੀ ਆ।
ਉਹ ਤੂੰ ਭੇਜੇ ਨੇ ਫਿਰ, ਮੈਂ ਥੋੜੀ ਭੇਜੇ ਨੇ ਤੇਰੇ ਪੈਸੇ।
ਇੱਕ ਤਾਂ ਜੇ ਤਾਂ ਕਿਸੇ ਦਾ ਚੰਗਾ ਹੋ ਜੇ ਉਹ ਗੱਲ ਹੋ ਗਈ, ਆਖੇ ਖੜਿਆ ਇਹਦਾ ਨਾਂ ਨਹੀਂ ਰਵਾਏ ਦਾ ਨਾਂ ਆ। ਜੇ ਤਾਂ ਤੇਰੇ ਪੈਸੇ ਆ ਜਾਂਦੇ ਫਿਰ ਤਾਂ ਪਤਾ ਨਹੀਂ ਜਸ ਗਾਉਂਦਾ ਪਤਾ ਨਹੀਂ ਨਾ ਗਾਉਂਦਾ। ਹੁਣ ਬਰਿਆਈ ਕਰਨ ਤੇ ਲੱਗਿਆ ਪਿਆ, ਪੈਸੇ ਦੇ ਦੇ ਪੈਸੇ ਦੇ ਦੇ।
ਬੁਰਾਈ ਕਾਹਦੀ ਐ ਚ? ਮੇਰੇ ਤਾਂ ਡੇਲੀ ਗਾਲਾਂ ਪੈਂਦੀਆਂ ਨੇ ਘਰੇ।
ਹਜੇ ਮੇਰੇ ਨਾਲ ਖਬਰ ਹੈ ਕੀ ਕੁਛ ਹੋਊਗਾ ਜੇ ਘਰੇ ਪਤਾ ਲੱਗ ਗਿਆ। ਮੈਂ ਤਾਂ ਕਮਲਿਆ ਸਿਉਨਾ ਵੀ ਦੇਤਾ ਲਾ ਕੇ ਜਿਹੜਾ ਪਾਇਆ ਹੋਇਆ ਸੀ।
ਬਹੁਤ ਵਧੀਆ ਗੱਲ ਹੈ ਫਿਰ।
ਉਹਦੇ ਤਾਂ ਤੂੰ ਵੀ ਕਹਿੰਦਾ ਹਾਂ, ਮੈਂ ਤਾਂ ਤੈਨੂੰ ਤਾਂ ਬਿਠਾਇਆ ਸੀ ਵੀ ਚੱਲ ਤੂੰ ਪੜ੍ਹਿਆ ਲਿਖਿਆ, ਤੂੰ ਹੀ ਕੋਈ ਗੱਲ ਉਹ ਕਰ ਲੇਗਾ। ਤੈਂ ਵੀ ਤਾਂ ਜਰਕਦੇ ਨੇ ਦੇ ਹੀ ਦਿੱਤੇ ਸੀ।
ਪੜ੍ਹੇ ਲਿਖੇ ਨੂੰ ਨਕਲ ਮਾਰ ਕੇ ਤਾਂ ਪਾਸ ਹੁੰਦੇ ਆਗੇ, ਉਹਦੇ ਤੋਂ ਕੱਕਾ ਨਹੀਂ ਆਉਂਦਾ।
ਫੇਰ ਹੁਣ ਕੀ ਕਰੀਏ, ਕੋਈ ਹੱਲ ਲੱਭ ਲੈ ਗੱਲ ਦਾ ਵੇ, ਆਪਾਂ ਤਾਂ ਜਮੀ ਡੁੱਬ ਗਏ। ਵੇ ਉਹ ਤੋਂ ਹੀ ਪਤਾ ਕਰ ਲੈ ਪ੍ਰੀਤ ਤੋਂ, ਪ੍ਰੀਤ ਦਾ ਕੀ ਬਣਿਆ, ਖਬਰ ਉਸੇ ਨੂੰ ਪਤਾ ਹੋਵੇ।
ਮੈਂ ਉਹਦੇ ਤੋਂ ਕੀ ਲੈਣਾਗਾ? ਮੈਂ ਪੈਸੇ ਤੈਨੂੰ ਦਿੱਤੇ ਸੀਗੇ।
ਵੇ ਮੈਂ ਕਿਹੜਾ ਤੇਰੇ ਰੁਪਈਏ ਖਾ ਗਈ, ਪੈਸੇ ਦਿੱਤੇ ਤੀ ਪੈਸੇ ਦਿੱਤੇ ਤੀ ਗੀਤ ਬਣਾ ਰੱਖਿਆ।
ਗੀਤ ਨਾਲੇ ਹੋਰ, ਮੇਰੇ ਪਿਓ ਨੇ ਮੇਰੇ ਸੁਰ ਬਣਾ ਰੱਖੇ ਨੇ।
ਬੇ ਭਾਈ, ਇੱਕ ਤਾਂ ਤੂੰ ਉੱਚੀ ਬੋਲਦਾ, ਇੱਕ ਮੇਰਾ ਸਿਰ ਪਹਿਲਾਂ ਹੀ ਦੁਖੀ ਜਾਂਦਾ। ਮੈਂ ਤਾਂ ਪੰਜ ਵਾਰੀ ਤਾਂ ਚਾਹ ਪੀ ਕੇ ਬਣਾ ਕੇ ਸਿਰ ਨਹੀਂ ਹਟਦਾ ਦੁਖਣੋਂ। ਮੈਂ ਤਾਂ ਇਹੀ ਸੋਚੀ ਜਾਂਦੀ ਆ ਵੀ ਬਣ ਕੀ ਗਿਆ। ਜਿਹੜੇ ਚਾਰ ਛਿੱਲੜ ਸੀ ਉਹ ਵੀ ਫੜਾਤੇ ਚੱਕ ਕੇ, ਜਿਹੜੀਆਂ ਦੋ ਟੂਮੜੀਆਂ ਸੀ ਉਹ ਵੀ ਫੜਾਤੀਆਂ। ਅੱਜ ਜਦੋਂ ਦੇਖੂਗਾ ਤੇਰਾ ਚਾਚਾ, ਆਖੂਗਾ ਉਹ ਕਿੱਧਰ ਗਈਆਂ ਤੇਰੀਆਂ ਚੂੜੀਆਂ ਤੇ ਕੜਾ, ਮੈਂ ਤਾਂ ਇੰਨੇ ਸ਼ੌਂਕ ਨਾਲ ਪਾਏ ਸੀ ਵੇ। ਵੇ ਮੈਂ ਹਾਂ
ਚਾਚੀ ਮੈਨੂੰ ਨਹੀਂ ਪਤਾ, ਬਸ ਮੇਰੀ ਗੱਲ ਸੁਣ ਲੈ, ਮੇਰੇ ਪੈਸੇ ਹੋਣੇ ਚਾਹੀਦੇ ਨੇ ਮੇਰੇ ਲਵੇ, ਨਹੀਂ ਮੈਂ ਥਾਣੇ ਜਾਊਂਗਾ। ਨਾਲੇ ਨਿਕਲੂ ਪਿੰਡ 'ਚ ਜਲੂਸ, ਨਾਲੇ ਤਾਂ ਚਾਰ ਬੰਦੇ ਇਕੱਠੇ ਕਰਾਂਗੇ ਬਈ।
ਬੇ ਤੂੰ ਐਵੇਂ ਨਾ ਇਹ ਜਿਹਾ ਕੰਮ ਕਰ, ਮੇਰੀ ਗੱਲ ਸੁਣ ਲੈ। ਹੁਣ ਐਂ ਕਰੇਗਾ ਆਪਦੀ ਚਾਚੀ ਨਾਲ? ਅੱਛਾ ਥਾਣੇ ਘੜੀਸੇਗਾ?
ਲੈ ਥੋੜੇ ਘਣੇ ਸੀ ਫਿਰ, ਵੀਹ ਹਜ਼ਾਰ ਸੀਗੇ ਫਿਰ।
ਲੈ ਵੀਹ ਹਜ਼ਾਰ ਪਿੱਛੇ ਤੂੰ ਮੈਨੂੰ ਥਾਣੇ ਘੜੀਸ ਲੈ। ਕੋਈ ਨਾ, ਜੇ ਤੇਰੇ ਪੈਸੇ ਮਰ ਵੀ ਗਏ ਕਿੱਡੀ ਕੁ ਗੱਲ ਹੈ, ਕਿੰਨੇ ਕ ਪੈਸੇ ਨੇਗੇ।
ਵੀਹ ਹਜ਼ਾਰ ਹੈ, ਥੋੜੀ ਮੋਟੀ ਗੱਲ ਹੈ।
ਬੇ ਦੇ ਦੂੰਗੀ, ਸੌ ਸੌ ਕਰਕੇ ਮੋੜ ਦੂੰ ਤੇਰੇ ਤਾਂ ਮੋੜੂੰਗੀ ਕਿਸੇ ਲੋਟ।
ਸੌ ਸੂ ਕਰਕੇ ਕੋਈ ਨਹੀਂ ਚਾਚੀ, ਮੇਰਾ ਪਿਓ ਤਾਂ ਮੈਂਸ ਖਰੀਦਣ ਗੜੀਆਂ ਖੜਿਆ ਹੈਗਾ, ਉਹ ਮੈਨੂੰ ਡੇਲੀ ਪੁੱਛਦਾ ਪੈਸੇ ਕਿੱਧਰ ਗਏ। ਹੁਣ ਉਹਨੂੰ ਮੈਂ ਕੀ ਦੱਸਾਂ ਵੀ ਮੈਂ ਡੋਬੀ ਬੈਠਾ ਹੈਗਾ।
ਬੇ ਕੋਈ ਨਾ, ਦੇ ਦੂੰਗੀ ਤੇਰੇ ਪੈਸੇ, ਕਿਧਰੇ ਨਹੀਂ ਮੈਂ ਪਿੰਡੋਂ ਨਿਕਲ ਕੇ ਜਾਂਦੀ ਤੇਰੇ ਪੈਸਿਆਂ ਦੀ ਖਾਤਰ। ਹੌਲੀ ਹੌਲੀ ਦੇ ਦੂੰਗੀ, ਇੱਕੋ ਲਾਗਤ ਭਾਲਦਾ ਢਾਵੇਂ ਮੈਥੋਂ।
ਹੌਲੀ ਹੌਲੀ ਕਰਕੇ ਕੋਈ ਨਹੀਂ, ਵੀਹ ਹਜ਼ਾਰ ਗਿਆ ਇਕੱਠਾ ਕੁੜਕ ਕੁੜਕ ਕਰਦਾ।
ਬੇ ਚੰਗਾ, ਤੂੰ ਮੇਰਾ ਖਹਿੜਾ ਛੱਡ ਮੇਰੇ ਬਾਪ, ਤੇਰੇ ਪੈਸੇ ਦੇ ਦੂੰਗੀ, ਕਿਧਰੇ ਮਰਨ ਨਹੀਂ ਲੱਗੀ।
ਖਹਿੜਾ ਕਿਵੇਂ ਛੱਡਾਂ?
ਜੇ ਮਰੀ ਵੀ ਤਾਂ ਤੇਰੇ ਰੁਪਈਏ ਦੇਖ ਕੇ ਹੀ ਮਰੂੰਗੀ। ਜਾ ਭਾਗ ਜਾ ਹੁਣ, ਤੂੰ ਮੇਰਾ ਸਿਰ ਨਾ ਖਾ, ਮੈਂ ਤਾਂ ਅੱਗੇ ਔਖੀ।
ਮੈਂ ਤੈਨੂੰ ਜਾਂਦਾ ਹੋਇਆ ਫਿਰ ਗਿਆ ਕਿ ਨਾ ਮੇਰੇ ਪੈਸੇ ਹੋਣੇ ਚਾਹੀਦੇ ਨੇ।
ਹਾਏ ਵੇ ਵੇ ਦੇ ਦੂੰਗੀ ਬਾਪੂ, ਦੇ ਦੂੰਗੀ।
ਹਾਂ ਨਹੀਂ ਦੇਖ ਲੈ, ਪੰਚਾਇਤ 'ਚ ਜਲੂਸ ਨਿਕਲੂਗਾ।
ਚੰਗਾ, ਪੰਚਾਇਤ 'ਚ ਜਾਊਗਾ ਹੁਣ ਇਹ। ਲੈ ਕੱਲ ਦਾ ਨੀਚਲਾ ਹੀ ਨਹੀਂ ਮਾਨ ਹੈਗਾ। ਉਹ ਵੀ ਨਪੁੱਤੀ ਜੀ ਨੂੰ ਕੀ ਹੋ ਗਿਆ, ਫੋਨ ਤਾਂ ਚੱਕ ਲਾ, ਗਾਲ ਲਾ।
ਜੈ ਵੱਡਿਆਂ ਦਾ ਮੇਰਾ ਤਾਂ ਕੋਈ ਕੰਮ ਕਰਨ ਨੂੰ ਵੀ ਨਹੀਂ ਜੀ ਕਰਦਾ। ਮੇਰਾ ਤਾਂ ਸੱਚੀ ਬਾਲਾ ਨਾ ਜੀ ਜਾ ਕੱਚਾ ਹੋਈ ਜਾਂਦਾ। ਪੰਦਰਾਂ ਦਿਨ ਟੱਪ ਗਏ, ਹਜੇ ਤੱਕ ਨਹੀਂ ਆਈ। ਉੱਪਰੋਂ ਫੋਨ ਵੀ ਬੰਦ ਆਈ ਜਾਂਦਾ। ਸਮਝ ਨਹੀਂ ਆਉਂਦੀ ਕੀ ਕਰਾਂ, ਨਾ ਕਿਸੇ ਨੂੰ ਦੱਸਣ ਜੋਗਰੀ। ਜੇ ਮੈਂ ਜੱਸੇ ਨੂੰ ਦੱਸਤਾ, ਉਹ ਤਾਂ ਮੈਨੂੰ ਉਹੀ ਨਹੀਂ ਮਾਰ ਕੇ ਦੱਬ ਦੂਗਾ। ਮੈਂ ਕੀ ਕਰਾਂ, ਮੈਨੂੰ ਤਾਂ ਘਬਰਾਹਟ ਜੀ ਵੀ ਬਾਹਲੀ ਹੋਈ ਜਾਂਦੀ ਹੈ। ਉਧਰੋਂ ਮਾਮੇ ਦੇ ਪੰਜਾਹ ਫੋਨ ਆ ਗਏ। ਮੈਂ ਤਾਂ ਬੌਲੀ ਨੇ ਸੋਨਾ ਵੀ ਇੰਨਾ ਦੇਤਾ ਚੱਕ ਕੇ, ਅੱਠ ਤੋਲੇ ਕਿੱਥੋਂ ਪੂਰਾ ਕਰੂੰਗੀ ਮੈਂ? ਸਮਝ ਜੀ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ। ਬੂ ਮੈਂ ਤਾਂ ਜਮੀ ਲੁੱਟੀ ਗਈ। ਕਿਤੇ ਉਹ ਬਿਮਾਰ ਤਾਂ ਨਹੀਂ ਹੋ ਗਈ ਉਹ? ਉਹਦੇ ਕਹਿੰਦੀ ਸੀ ਮੈਨੂੰ ਨਲੀਆਂ ਜਿਹੀ ਲੱਗ ਰਹੀਆਂ ਨੇ, ਕਿਤੇ ਟਾਈ ਟੂਈਫਾਇਡ ਹੋ ਗਿਆ ਹੋਵੇ। ਪਰ ਟਾਈਫਾਇਡ ਉਹਨੂੰ ਹੋਇਆ ਹੋਣਾ, ਫੋਨ ਨੂੰ ਤਾਂ ਨਹੀਂ ਹੋਇਆ। ਫੋਨ ਕਾਹਤੋਂ ਬੰਦ ਕਰੀ ਬੈਠੀ ਹੈ?
ਬੂ ਉਹਦੇ ਉਹ ਕਹਿੰਦੀ ਸੀ ਮੇਰੇ ਪਿੰਡ ਦਾ ਨਾਮ ਲਿਖਿਆ ਹੋਇਆ ਹੈ। ਮੈਂ ਤਾਂ ਪਿੰਡ ਦਾ ਨਾਮ ਵੀ ਨਹੀਂ ਪੜ੍ਹਿਆ ਕੀ ਲਿਖਿਆ ਹੋਇਆ ਸੀਗਾ। ਪਰਚੀ ਜੀ ਵੀ ਨਹੀਂ ਫੜੀ ਮੈਂ ਤਾਂ ਤੋਂ। ਇੱਕ ਤਾਂ ਮੇਰਾ ਹੀ ਨਹੀਂ ਦਿਮਾਗ ਹੈਗਾ, ਲਟਾ ਕੇ ਬਹਿ ਗਈ ਪੈਸੇ ਹੁਣ ਸਾਰੇ। ਕੀ ਕਰਾਂ, ਨਾ ਕਿਸੇ ਨੂੰ ਦੱਸਣ ਜੋਗਰੀ। ਜੇ ਬਾਹਰ ਕਿਸੇ ਨੂੰ ਦੱਸਦੀ ਆ ਮਜ਼ਾਕ ਉਡਾਉਣਗੇ ਲੋਕ। ਮਜ਼ਾਕ ਤਾਂ ਜਿਹੜਾ ਡਾਉਣਾ ਡਾਉਣਾ ਹੈ, ਜਿਹੜੇ ਛਿੱਤਰ ਪੈਣਗੇ ਉਹ ਅੱਡ ਹੈ। ਮੈਂ ਕੀ ਕਰਾਂ, ਮੈਂ ਤਾਂ ਜਮੀ ਲੁੱਟੀ ਗਈ। ਕੁਛ ਨਹੀਂ ਬਣ ਸਕਦਾ ਤੇਰਾ ਪ੍ਰੀਤੋ, ਕੁਛ ਨਹੀਂ ਬਣ ਸਕਦਾ। ਬਸ ਹੁਣ ਤਾਂ ਦੇਖੀ ਜਾਓ ਬੈਠੇ, ਆਊਗੀ ਕਣਾ।
ਜੱਸੇ,
ਹਾਏ ਮੈਂ ਮਰ ਜਾ ਮਾਮਾ, ਇਹ ਕਿੱਥੋਂ ਆ ਗਿਆ? ਮੈਂ ਤਾਂ ਫੋਨ ਵੀ ਨਹੀਂ ਚੱਕਿਆ।
ਓ ਜੱਸੇ, ਕਿੱਧਰ ਗਏ ਯਾਰ ਕੁਛ? ਅੱਛਾ ਉਹ ਕੁੜੀਏ, ਕੀ ਕਰੀ ਜਾਨੀ ਐ?
ਅ- ਹਾਂਜੀ ਮਾਮਾ ਜੀ।
ਲੈ ਹਾਂ ਜੀ ਮਾਮਾ ਜੀ, ਇੱਥੇ ਕੀ ਕਰਦੀ ਸੀ?
ਉਹ ਕੁਛ ਨਹੀਂ, ਇੱਧਰ ਚੂਹੀ ਵੜ ਗਈ ਸੀ, ਮੈਂ ਕਿਹਾ ਪਤਾ ਨਹੀਂ ਕਿੱਧਰ ਵੜ ਗਈ, ਉਹੀ ਨਾ ਸੋਫੇ ਸੂਫੇ ਖਾ ਜੇ।
ਅੱਛਾ ਅੱਛਾ, ਮੈਂ ਕਿਹਾ ਕਿਤੇ ਮੈਥੋਂ ਹੀ ਲੁੱਕ ਗਈ, ਫੋਨ ਤਾਂ ਨਹੀਂ ਭਾਈ ਚੱਕਦੀ।
ਓਹੋ ਮੈਨੂੰ ਪਤਾ ਨਹੀਂ ਲੱਗਿਆ ਹੋਣਾ ਮਾਮਾ, ਫੋਨ ਮੈਂ ਕਿ ਕਾਹਨੂੰ ਨਾ ਚੱਕਣ ਲੈ ਭਲਾ।
ਹੂੰ
ਮੈਂ ਇਹ ਤੁਸੀਂ ਇਹ ਜਿਹਾ ਕੀ ਕਰਤਾ ਵੀ ਮੈਂ ਤੁਹਾਡਾ ਫੋਨ ਨਹੀਂ ਚੱਕੂੰਗੀ?
ਮੈਂ ਤਾਂ ਕਾਹਨੂੰ ਕਰਿਆ ਭਾਈ ਕੁਛ, ਕਰਿਆ ਤਾਂ ਤੈਂ ਤੇ ਤੇਰੀ ਸਹੇਲੀ ਨਹੀਂ ਆ, ਕੋਈ ਕਸਰ ਨਹੀਂ ਛੱਡੀ। ਛਿੱਤਰ ਪਵਾ ਤੇ ਪੰਦਰਾਂ ਦਿਨ ਹੋ ਗਏ, ਨਾ ਤੂੰ ਫੋਨ ਚੱਕਦੀ ਆ, ਨਾ ਉਹ ਤੇਰੀ ਸਹੇਲੀ ਦਾ ਫੋਨ ਲੱਗਦਾਗਾ। ਦੱਸੋ ਕੀ ਕਰੇ ਬੰਦਾ, ਕੀ ਬਹਾਨਾ ਲਾਵਾਂ ਮੈਂ? ਢਾਈ ਵਜੇ ਕਹਿੰਦੇ ਸੀ ਦੁੱਗਣਾ ਸੋਨਾ ਕਰਕੇ ਦੇਵਾਂਗੇ, ਅੱਜ ਸੋਲ੍ਹਵੇਂ ਦਿਨ ਦੇ ਵੀ ਢਾਈ ਵੱਜ ਗਏ, ਕੋਈ ਦੁਨੀਆ ਨਾ ਪੱਤ।
ਤੁਸੀਂ ਤਾਂ ਐਵੇਂ ਹੀ ਬੋਲੀ ਜਾਂਦੇ ਹੋ ਮਾਮਾ ਜੀ। ਮੇਰੀ ਗੱਲ ਸੁਣੋ, ਤੁਸੀਂ ਤਾਂ ਛੋਟੀ ਜਿਹੀ ਐਡੀ ਐਡੀ ਕੁ ਸ਼ਾਂਪ ਸੀ ਜਿਹੜੀ ਦਿੱਤੀ ਹੈ। ਮੈਂ ਤਾਂ ਦੇਖੋ ਮੇਰਾ ਕਿੱਡਾ ਵੱਡਾ ਜਿਗਰ ਹੈ, ਇੰਨਾ ਸੋਨਾ ਦਿੱਤਾ ਮੈਂ। ਤੇ ਮੇਰੀ ਨਾ ਹੋ- ਹੋ ਗਈ ਸੀ ਗੱਲ ਉਹਦੇ ਨਾਲ, ਮੈਡਮ ਨਾਲ। ਕਹਿੰਦੀ ਸੀ ਉਹ ਵੀ ਬਸ ਇੱਕ ਅੱਧੇ ਦਿਨ ਚ ਮੈਂ ਗੇੜਾ ਮਾਰ ਕੇ ਜਾਊਂ। ਉਹਨੂੰ ਵਿਚਾਰੀ ਨੂੰ ਟਾਈਫਾਇਡ ਹੋ ਗਿਆ, ਬਿਮਾਰ ਹੋ ਰਹੀ ਹੈ ਉਹ। ਉਹ ਵੀ ਕੀ ਕਰੇ, ਉਹਦਾ ਕਿਹੜਾ ਜੀ ਨਹੀਂ ਕਰਦਾ ਉਹਨੂੰ। ਤੇ ਨਾਲੇ ਉਹ ਕਹਿੰਦੇ ਸੀ ਨਾ ਉਹ ਜਿਹੜਾ ਅਹ, ਜੈ ਖਾਣੇ ਦਾ ਕਿਹਨੇ ਆਉਣਾ ਤੀ, ਹਾਥੀ ਜਿਹਾ ਲੈ ਕੇ ਕਹਿੰਦੀ ਤੀ ਆਊ, ਸੋਨਾ ਫੜਾ ਕੇ ਜਾਊ। ਉਹ ਪੈਂਚਰ ਹੋ ਗਿਆ ਰਾਹ 'ਚ, ਉਹ ਵੀ ਕੀ ਕਰੇ ਵਿਚਾਰੀ, ਹੁਣ ਤੁਸੀਂ ਆਪੇ ਦੱਸੋ।
ਉਹ ਤਾਂ ਭਾਈ ਤੇਰੀ ਗੱਲ ਠੀਕ ਆ, ਚੱਲ ਬਿਮਾਰੀ ਠਮਾਰੀ ਕਿਹੜਾ ਪੁੱਛ ਕੇ ਆਉਂਦੀ ਹੁੰਦੀ ਆ। ਗੱਲ ਤਾਂ ਆ ਗੱਲ ਜੀ ਮੈਨੂੰ ਸਹੀ ਨਹੀਂ ਨਾ ਲੱਗੀ ਕਿ ਪੰਦਰਾਂ ਦਿਨ ਹੋ ਗਏ ਪੈਂਚਰ ਹੀ ਨਹੀਂ ਲੱਗਿਆ ਹਜੇ।
ਓਹੋ ਪੈਂਚਰ ਤਾਂ ਲੱਗ ਗਿਆ ਹੋਣਾ, ਹੁਣ ਜਦੋਂ ਮੈਡਮ ਹੀ ਨਹੀਂ ਠੀਕ ਆ, ਉਹਦੀ ਇਜਾਜ਼ਤ ਤੋਂ ਬਿਨਾ ਕਿਵੇਂ ਆਜੂ? ਆਪ ਆਊਗੀ ਅਗਲੀ ਉਹ।
ਆਪਾਂ ਆਪ ਜਾਏ ਹੋਣੇ ਭਾਈ, ਕਿੱਥੇ ਆ ਐਡਰੈਸ?
ਆਪ ਤਾਂ ਕਿੱਥੇ ਆ ਆਪਣੇ ਕੋਲੇ ਮਾਮਾ ਜੀ ਐਡਰੈਸ?
ਤਾਂ ਹੈਗਾ ਹੀ ਆਪਣੇ ਕੋਲੇ। ਮੇਰੇ ਕੋਲ ਹੈਗਾ, ਪਰਚੀ ਜੀ ਦੇ ਕੇ ਗਈ ਸੀ ਉਹ।
ਹੈਗੇ ਤੁਹਾਡੇ ਕੋਲੇ?
ਹਾਂ,
ਲੈ ਫਿਰ ਮੈਨੂੰ ਦੇ ਦਿਓ, ਮੈਂ ਪਤਾ ਪੁਤਾ ਕਰ ਲੂੰਗੀ ਕਿਤੋਂ।
ਉਹ ਤਾਂ ਹੁਣ ਘਰੇ ਹੀ ਪਈ ਹੈਗੀ, ਫਿਰ ਚੱਕ ਲਿਆਵਾਂਗੇ ਜਿੱਦੇ ਆਏ।
ਲੈ, ਹੁਣ ਤੁਸੀਂ ਫੋਨ ਦੀ ਗੱਲ ਕਰਦੇ ਹੋ ਤਾਂ ਮੈਂ ਕੰਮ ਕੁਮ ਕਰਦੀ ਰਹਿੰਦੀ ਹਾਂ ਮਾਮਾ ਜੀ, ਤਾਂ ਕਰਕੇ ਪਤਾ ਨਹੀਂ ਲੱਗਦਾ।
ਉਹ ਮੈਂ ਜੱਸੇ ਨੂੰ ਤਾਂ ਨਹੀਂ ਫੋਨ ਲਾਇਆ, ਮੈਂ ਕਿਹਾ ਉਹ ਪੁੱਛੂਗਾ।
ਹੂੰ ਨਾ ਜੱਸੇ ਨੂੰ ਫੋਨ ਨਾ ਲਾਇਓ।
ਆਹ ਫੋਨ ਤਾਂ ਮੈਂ ਤਾਂ ਨਹੀਂ ਲਾਇਆ ਭਾਈ, ਮੈਨੂੰ ਪਤਾ ਸੀ ਵੀ ਕਲੇਸ਼ ਪਊਗਾ, ਤੇਰੀ ਗੁੱਤਨੀ ਪੱਟੂਗਾ ਉਹ, ਨਾਲੇ ਮੈਨੂੰ ਗਾਲਾਂ ਕਢਾਏਂਗੀ।
ਨਾ ਨਾ ਮਾਮਾ ਜੀ, ਉਹਨੂੰ ਕਾਹਨੂੰ ਦੱਸਣਾ ਹੈ, ਉਹਦਾ ਪਤਾ ਤਾਂ ਹੈ ਕੁੱਤੇ ਦਾ ਵੱਢਿਆ ਹੋਇਆ ਉਹ ਸਿੱਧਾ ਖਾਣ ਨੂੰ ਪੈਂਦਾ ਹੈ। ਆ ਬਸ ਆਪਾਂ ਇੱਕ ਅੱਧਾ ਦਿਨ ਹੋਰ ਡਿੱਕ ਲੈਨੇ ਆ, ਨਹੀਂ ਤੁਹਾਡੇ ਕੋਲੇ ਉਹ ਹੈਗਾ ਤਾਂ ਇਹ ਪਤਾ ਜਿਹਾ ਉਹਦਾ, ਆਪਾਂ ਉਹਦੇ ਸਿੱਧਾ ਘਰੇ ਹੀ ਵੱਜਾਂਗੇ, ਆਪਾਂ ਨੂੰ ਕਿਹੜਾ ਡਰ ਮਾਰਿਆ ਕਿਸੇ ਦਾ।
ਆਹੋ ਚੱਲ ਫਿਰ ਜਾਣਾ ਤਾਂ ਪਊਗਾ ਹੀ ਭਾਈ, ਬਥੇਰਾ ਸੋਨਾ ਹੁਣ ਅੱਠ ਸੱਤ ਤੋਲੇ ਸੋਡਾ ਹੋ ਗਿਆ।
ਹਾਂ
ਚੱਲ ਮੇਰਾ ਤਾਂ ਕੀ ਹੈਗਾ, ਅੱਧਾ ਤੋਲਾ, ਚੱਲ ਮੇਰੇ ਤਾਂ ਅੱਧੇ ਤੋਲੇ ਪਿੱਛੇ ਵੀ ਛਿੱਤਰ ਪਈ ਜਾਂਦਾ, ਕਿਤੇ ਸਾਰਾ ਚੱਕ ਕੇ ਲਿਆ ਦਿੰਦਾ। ਮੈਂ ਤਾਂ ਸੋਚੀ ਜਾਂਦਾ ਸੀ ਵੀ ਲਿਆ ਦਿੰਦਾ ਭੱਜ ਕੇ ਚੱਕ ਕੇ।
ਤੁਸੀਂ ਤਾਂ ਦੇਖਿਆ ਐਵੇਂ ਅਹ, ਮਾਮਾ ਜੀ ਉਹ ਕਰੀ ਜਾਂਦੇ ਹੋ, ਦਿਮਾਗ ਤੇ ਨਾ ਬੋਝ ਪਾ ਰੱਖਿਆ ਆ। ਮੈਂ ਦੇਖ ਲਿਆ ਜਮੀ ਬੇਫਿਕਰੀ ਹੋਈ ਫਿਰਦੀ ਆ, ਕੋਈ ਮੈਨੂੰ ਟੈਨਸ਼ਨ ਨਹੀਂ ਹੈਗੀ, ਕਿਉਂਕਿ ਮੈਨੂੰ ਵਿਸ਼ਵਾਸ ਹੈ ਉਹ ਤੇ। ਮੇਰੀ ਗੱਲ ਹੋਈ ਸੀ ਨਾ ਉਹਦੇ ਨਾਲ, ਮਾੜਾ ਜਿਹਾ ਫੋਨ ਜਿਹਾ ਖੋਲਿਆ ਸੀ ਉਹਨੇ, ਉਹ ਕਹਿੰਦੀ ਤੁਸੀਂ ਘਬਰਾਓ ਨਾ, ਮੈਂ ਜਦੋਂ ਠੀਕ ਹੋ ਗਈ ਮੈਂ ਆਪੇ ਆ ਜਾਊਂਗੀ।
ਚੱਲ ਠੀਕ ਆ, ਊਂ ਖਰੇ ਲੱਗੀ ਤਾਂ ਹੈ ਨਹੀਂ ਇਹੋ ਜਿਹੀ ਗੱਲਾਂ ਆਈਆਂ ਵਧੀਆ ਸੀਗੀਆਂ।
ਹਾਂ, ਕਿੰਨੀ ਸਿਆਣੀ ਕੁੜੀ ਤੇ ਦੇਖ ਲੈ ਕਿੰਨੀ ਭੋਲੀ ਸੀਗੀ, ਆਪਣੇ ਨਾਲ ਕਰਕੇ ਨਾਲੇ ਜਾਊਗੀ ਕਿੱਥੇ ਕਿੱਥੇ ਲੇਖਾ ਦਊਗੀ ਉਹ।
ਲੇਖਾ ਲੂਖਾ ਤਾਂ ਅੱਜ ਕੱਲ੍ਹ ਐਸਾ ਵੈਸੇ ਹੀ ਆ ਭਾਈ, ਵੱਡੇ ਵੱਡਿਆਂ ਨੇ ਲੇਖਾ ਖਬਰਾਂ ਕਿਵੇਂ ਛੱਡ ਪਰੇ। ਚੱਲ ਕੋਈ ਨਾ, ਪਾਣੀ ਚਾਹ ਤਾਂ ਕਰ ਲਾ ਘੁੱਟ ਕੁੜੀਏ।
ਹਾਂ ਮੈਂ ਲਿਆਉਣੀ ਆ ਚਾਹ ਬਣਾ ਕੇ।
ਜੱਸਾ ਕਿੱਥੇ ਆ ਨਾਲੇ?
ਉਰੀ ਹੋਊਗਾ, ਉਹਦੇ ਕੋਲੇ ਗੱਲ ਨਾ ਕਰਿਓ ਕੋਈ।
ਨਾ ਉਹਦੇ ਕੋਲ ਤਾਂ ਮੈਂ ਕਰਨੀ ਹੁੰਦੀ, ਅੱਜ ਨੂੰ ਛਿੱਤਰ ਨਾ ਪਵਾ ਦਿੰਦਾ ਤੇਰੇ, ਮੈਂ ਕੋਈ ਗੱਲ ਨਹੀਂ ਕਰਦਾ ਉਹਨੂੰ। ਬੌਂਦਲੀ ਫਿਰਦੀ ਆ, ਪਤਾ ਨਹੀਂ ਕੀ ਬਣੂ, ਪਤਾ ਨਹੀਂ ਹੈ ਕੁਛ, ਪਤਾ ਨਹੀਂ ਨਾ। ਜਿੱਦੇ ਮਿੱਤਰਾ ਆਪਣਾ ਤਾਂ ਅੱਧਾ ਤੋਲਾ ਹੀ ਆ, ਜੱਸੇ ਨੂੰ ਇਹਦੇ ਵਾਲੇ ਅੱਠ ਤੋਲਿਆਂ ਦਾ ਪਤਾ ਲੱਗ ਗਿਆ, ਇਹਦੀਆਂ ਤਾਂ ਬਣਾਊ ਖੁੰਡਾ ਲੱਤਾਂ ਉਹ ਮੈਨੂੰ ਲੱਗਦਾ। ਚੱਲ ਕੋਈ ਨਾ, ਲੱਗੂ ਤਾਂ ਹੈਗਾ ਇੱਕ ਦਿਨ ਪਤੇ।
ਮੈਂ ਤਾਂ ਮਾਮੇ ਤੋਂ ਲੁਕਦੀ ਫਿਰਦੀ ਸੀ, ਉਹ ਮੈਂ ਤਾਂ ਮਾਮੇ ਦਾ ਫੋਨ ਵੀ ਨਹੀਂ ਚੱਕਿਆ, ਇਹ ਤਾਂ ਸਿੱਧਾ ਘਰੇ ਵੱਜੇ ਆ ਕੇ। ਮਾਮੇ ਨੂੰ ਕੀ ਜਵਾਬ ਦੇਵਾਂ ਹੁਣ, ਸਮਝ ਨਹੀਂ ਆਉਂਦੀ ਮੇਰੇ ਤਾਂ। ਹਾਏ ਮੈਂ ਆਪਦੇ ਤਾਂ ਜਿਹੜੇ ਡਬੋਈ ਤੀ ਡਬੋਈ ਤੀ, ਮਾਮੇ ਦੇ ਵੀ ਡਬੋਤੇ।
ਕੁੜੇ ਕੀ ਹੋ ਗਿਆ ਪ੍ਰੀਤਾ?
ਕੁਛ ਨਹੀਂ ਚਾਚੀ, ਚਾਹ ਬਣਾਉਣ ਲੱਗੀ ਸੀ, ਪੀਣੀ ਹੈ?
ਹਾਂ, ਨਾ।
ਮਾਮਾ ਆ ਰਿਹਾ ਨਾ, ਉਹਨੂੰ ਲੱਗੀ ਆ ਬਣਾਉਣ।
ਅੱਛਾ, ਤੇ ਮੈਂ ਤਾਂ ਐ ਆਈ ਸੀ, ਮੈਂ ਕਿਹਾ ਉਹ ਜਿਹੜੀ ਕੁੜੀ ਜੀ ਨਹੀਂ ਸੀ ਉਹ ਫਿਰਦੀ ਸੀ ਪੈਸੇ ਜੇ ਭਰਾਉਂਦੀ।
ਤੂੰ ਕਿਵੇਂ ਆਈ ਸੀ? ਆ ਗਈ ਤੀ ਤੇਰੇ ਕੋਲੇ?
ਮੈਂ ਤਾਂ ਤੈਨੂੰ ਪੁੱਛਦੀ ਆ ਵੀ ਲੰਘਦੀ ਵੜਦੀ ਕਿਤੇ ਦੇਖੀ ਹੋਵੇ, ਮੈਂ ਤਾਂ ਬਾਹਰ ਭੇੜ ਕੇ ਰੱਖਦੀ ਆ।
ਨਾ ਮੈਂ ਤਾਂ ਦੇਖੀ ਨਹੀਂ ਚਾਚੀ, ਮੈਂ ਵੀ ਉਸੇ ਨੂੰ ਡਿੱਕੀ ਜਾਂਦੀ ਸੀ।
ਤੂੰ ਵੀ ਉਸ ਨੂੰ ਡਿੱਕੀ ਜਾਂਦੀ ਸੀ।
ਤੂੰ ਕਾਹਤੋਂ ਡਿੱਕਦੀ ਸੀ ਉਹਨੂੰ?
ਮੈਂ ਕਿਹਾ ਜੇ ਕੰਮ ਵਧੀਆ ਤਾਂ ਆਪਾਂ ਚੱਲ ਉਹ ਕਰ ਦਿੰਦੇ, ਲਾ ਦਿੰਦੇ ਪੈਸੇ ਪੂਸੇ।
ਕੰਮ ਤਾਂ ਬਹੁਤ ਵਧੀਆ ਉਹਦਾ ਚਾਚੀ, ਪੁੱਛਣਾ ਕੰਮ ਦੇ ਤਾਂ ਨਾ ਬਸ ਸੱਚੀ ਪਤੰਗੇ ਕੱਢ ਰੱਖੇ ਨੇ।
ਫਿਰ ਤੈਂ ਲਾਤੇ ਪੈਸੇ?
ਕੀ ਹੁਣ ਤੇਥੋਂ ਕੀ ਲੁਕਾਵਾਂ ਚਾਚੀ ਮੈਂ, ਪੈਸੇ ਕੀ, ਮੈਂ ਤਾਂ ਇੰਨਾ ਸੋਨਾ ਵੀ ਲਾਤਾ।
ਧੀਏ ਮੈਂ ਤਾਂ ਆਪ ਲਾਤੇ, ਲੁਕੋਇਆ ਮੈਥੋਂ ਵੀ ਨਹੀਂ ਜਾਂਦਾ। ਨਹੀਂ ਮੈਂ ਤੈਨੂੰ ਦੱਸਿਆ ਨੀ।
ਆਹੀ ਤਾਂ ਗੱਲ ਹੈ ਚਾਚੀ, ਜੇ ਮੈਨੂੰ ਉਹਦੇ ਤਾਂ ਦੱਸਿਆ ਹੁੰਦਾ ਮੈਂ ਕੋਈ ਹੱਲ ਨਾ ਕਰਦੀ। ਮੈਂ ਤੇਰੇ ਪੈਸੇ ਕਾਹਨੂੰ ਡੁੱਬਣ ਦਿੰਦੀ, ਨਾਲੇ ਆਪਦੇ ਕਾਹਨੂੰ ਡੋਬਦੀ। ਤੂੰ ਤਾਂ ਮੈਥੋਂ ਚੋਰੀਆਂ ਰੱਖੀ ਗਈ ਬਈ, ਵੀ ਪਤਾ ਨਹੀਂ ਇਹ ਤਾਂ ਚੋਰੀ ਰੱਖ ਕੇ ਮੈਂ ਕਿੱਡੀ ਕੁ ਉਹ ਹਵੇਲੀ ਪਾ ਜੂੰਗੀ।
ਲਾਏ ਤਾਂ ਪਹਿਲਾਂ ਤੈਂ ਆ, ਮੈਨੂੰ ਉਹਨੇ ਦੱਸਿਆ ਹੈਗਾ ਵੀ ਪ੍ਰੀਤ ਨੇ ਤਾਂ ਲਾਤੇ, ਤੇਰੀ ਰਿਸ਼ਤ ਮੈਂ ਲਾਤੇ, ਮੈਂ ਕਿਹਾ ਪੜ੍ਹੀ ਲਿਖੀ ਐ।
ਨੀ ਚਾਚੀ, ਤੇਰੀ ਰੀਸ 'ਚ ਤਾਂ ਮੈਂ ਲਾਈ ਗਈ। ਉਹ ਮੈਨੂੰ ਕਹਿੰਦੀ ਵੀ ਚਾਚੀ ਨੇ ਤਾਂ ਐਂ ਕਰਤਾ, ਚਾਚੀ ਨੇ ਤਾਂ ਸੋਨਾ, ਜਦੋਂ ਉਹਨੇ ਕਿਹਾ ਬਈ ਚਾਚੀ ਨੇ ਤਾਂ ਇੰਨਾ ਸੋਨਾ ਲਾਤਾ, ਮੈਂ ਤਾਂ ਤੇਰੇ ਨਾਲ ਚੌਗਣਾ ਲਾਤਾ ਚੱਕ ਕੇ।
ਹਾਏ ਨਹੀਂ, ਆਪਾਂ ਤਾਂ ਦੋਨਾਂ ਨੂੰ ਲੁੱਟ ਕੇ ਲੈ ਗਈ ਉਹ।
ਲੁੱਟ ਕੇ ਤਾਂ ਜਿਹੜਾ ਲੈ ਗਈ ਲੈ ਗਈ, ਹੁਣ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਿਹੜੇ ਛਿੱਤਰ ਪੈਣਗੇ ਉਹ ਕਿਵੇਂ ਝੱਲੇ ਜਾਣਗੇ ਹੁਣ।
ਹੈਂ ਕੁੜੇ, ਜੇ ਆਪਾਂ ਨੂੰ ਘਰੋਂ ਕੱਢਤਾ ਆਪਾਂ ਕਿੱਧਰ ਜਾਵਾਂਗੇ? ਨਹੀਂ ਮੈਂ ਤਾਂ ਰਹਿੰਦੇ ਖੂੰਦੇ ਨੰਨੂ ਦੇ ਵੀ ਲਵਾਤੇ ਪੈਸੇ।
ਵੂ, ਉਹਨੂੰ ਜਵਾਕ ਨੂੰ ਡੋਬਣ ਦੀ ਕੀ ਲੋੜ ਸੀ? ਤੂੰ ਤਾਂ ਜਿਹੜੇ ਨੰਨੂ ਦੇ ਲਵਾਏ ਨੇ ਲਵਾਏ ਨੇ, ਆ ਮਾਮਾ ਆ ਬੈਠੇ ਸਿਰ ਤੇ ਆਇਆ, ਮੈਂ ਤੇ ਇਹਦਾ ਵੀ ਪੰਜ ਹਜ਼ਾਰ ਰੁਪਏ ਲਵਾਤਾ ਤੇ ਉੱਪਰ ਉਹਦੀ ਅੱਧੇ ਤੋਲੇ ਦੀ ਛਾਂਪ ਦੀ।
ਹਾਏ।
ਤੈਨੂੰ ਪਤਾ ਤਾਂ ਹੈਗਾ ਹੈ। ਹੁਣ ਮੇਰੇ ਤਾਂ ਚੱਲ ਆਪਦੇ ਤਾਂ ਜਿਹੜੇ ਡੁੱਬਣਗੇ ਡੁੱਬਣਗੇ, ਇਹਨਾਂ ਤੇ ਕਿੱਥੋਂ ਮੋੜੂੰਗੀ ਮੈਂ? ਜੇ ਕਿਤੇ ਸਾਡੇ ਵਾਲੇ ਨੂੰ ਲੱਗ ਗਿਆ ਨਾ ਪਤਾ, ਉਹ ਤਾਂ ਸੌਣ ਲੱਗੇ ਮੈਨੂੰ ਘਰੋਂ ਤਾਂ ਕੱਢਣਾ ਕੀ, ਉਹ ਤਾਂ ਮੈਨੂੰ ਮਾਰ ਕੇ ਉਰੀ ਦੱਬ ਜੂ ਬਾਹਰ ਚ।
ਨਹੀਂ ਹੁਣ ਕੀ ਬਣੂਗਾ ਉਹ ਸੋਚ।
ਮੈਂ ਤਾਂ ਇਹ ਕਹਿੰਨੀ ਆ ਕਿਉਂ ਨਾ ਮਾਮਾ, ਤੈਨੂੰ ਪਤਾ ਹੈ ਬੰਦਾ ਬੰਦੇ ਸਿਆਣੇ ਹੁੰਦੇ ਨੇ, ਕੋਈ ਅਕਲ ਦੀ ਗੱਲ ਦੱਸੂਗਾ ਆਪਾਂ ਨੂੰ, ਮਾਮੇ ਨਾਲ ਗੱਲ ਹੀ ਕਰ ਲੈਨੇ ਆ।
ਸਿਆਣੇ ਹੁੰਦੇ। ਕਰ ਲੈਨੇ, ਆ ਜਾ।
ਤੂੰ ਮਾਮ- ਅਹ ਮਾੜੀ ਜਿਹੀ ਗੱਲ ਸੰਭਾਲ ਲਈ। ਮੈਂ ਤਾਂ ਮਾਮੇ ਨੂੰ ਝੂਠ ਮਾਰ ਕੇ ਆਈ ਆ ਹੁਣ।
ਚੱਲ ਕੋਈ ਨਾ। ਹਾਂ।
ਮੈਂ ਕਿਹਾ ਆਊਗੀ ਉਹ ਵਿਚਾਰੀ ਬਿਮਾਰ ਹੋ ਰਹੀ ਹੈ, ਹੁਣ ਮੈਂ ਕੀ ਦੱਸਾਂ ਵੀ ਆਹ ਹੋ ਗਿਆ ਸਾਡੇ ਨਾਲ ਤਾਂ।
ਫਿਰ ਜਾਂ ਤਾਂ ਆਪਾਂ ਐਂ ਕਹਿ ਦਿੰਦੇ ਹਾਂ ਵੀ ਉਹ ਮਰ ਗਈ।
ਕੀ ਚਾਚੀ ਤੂੰ ਹੋਰ ਉੱਪੇ ਉਹ ਪਾਈ ਜਾਂਦੀ ਆ, ਮਰ ਗਈ ਮਰ ਗਈ। ਹੁਣ ਸਾਰੀ ਗੱਲ ਆਪਾਂ ਨੂੰ ਸੱਚ ਦੱਸਣੀ ਪਊ, ਜੇ ਸੱਚ ਦੱਸਾਂਗੇ ਫੇਰ ਹੀ ਜਾ ਕੇ ਉਹਨੂੰ ਬਹਿ ਜਾਣ ਟੁੱਟ ਪੈਣੀ ਕੁੱਤੀ ਨੂੰ ਲੱਭਾਂਗੇ ਕਿੱਥੇ ਆ ਉਹ।
ਨਹੀਂ ਕਹੇ ਜੀ ਠੱਗ ਨਹੀਂ ਲਿਖਣੀ ਨੇ, ਐਡੀ ਭੋਲੀ ਸੀ ਮੂੰਹ ਦੀ।
ਨਹੀਂ ਮੈਂ ਤਾਂ ਬਸ ਉਹ ਪੁੱਛਣਾ ਚਾਚੀ, ਬਾਲਾ ਲਾਲਚ ਚ ਆ ਗਈ ਤੀ, ਕਹਿੰਦੇ ਹੁੰਦੇ ਆ ਨਾ ਲਾਲਚ ਬੁਰੀ ਬਲਾ ਹੁੰਦੀ ਹੈ, ਲਾਲਚ ਚ ਨਹੀਂ ਆਉਣਾ ਚਾਹੀਦਾ ਬੰਦੇ ਨੂੰ ਕਦੇ ਵੀ।
ਨਹੀਂ ਮੈਂ
ਵੀ ਰੱਬ ਨੇ ਜਿੰਨਾ ਦਿੱਤਾ ਹੈ ਨਾ ਬਸ ਓਨੇ ਚ ਬੰਦੇ ਨੂੰ ਸੰਤੁਸ਼ਟ ਰਹਿਣਾ ਚਾਹੀਦਾ ਹੈ। ਆਪਾਂ ਜਿਹੜੇ ਲਾਲਚ ਚ ਪੈ ਜਾਂਦੇ ਆ ਨਾ ਉਹੀ ਲੈ ਕੇ ਬਹਿ ਜਾਂਦਾ ਆ। ਬਹਿ ਗਏ ਨਾ ਆਪਾਂ ਨੂੰ ਲੈ ਕੇ ਹੁਣ।
ਆਪਣਾ ਤਾਂ ਬੇੜਾ ਬਿਠਾਤਾ ਜਾਮਾ। ਨਹੀਂ ਮੈਂ ਤੈਨੂੰ ਐਂ ਪੁੱਛਦੀ ਆ ਵੀ ਤੂੰ ਤਾਂ ਪੜ੍ਹੀ ਲਿਖੀ ਸੀ ਕੁਛ, ਮੈਂ ਤਾਂ ਚੱਲ ਹੈਗੀ ਸੀ ਅਨਪੜ੍ਹ ਬਾ।
ਪੜ੍ਹੀ ਨੂੰ ਮੈਂ ਕਿਹੜਾ ਚਾਚੀ ਗਾਹਾਂ ਦੀ ਬੀਏ ਕਰਖੀ ਹੈਗੀ, ਪੰਜ ਤਾਂ ਜਮਾਤਾਂ ਪੜ੍ਹੀਆਂ ਮੈਂ, ਉਹ ਵੀ ਪੂਰਾ ਮੈਨੂੰ ਆਉਂਦਾ ਨਹੀਂ ਊੜਾ ਲਿਖਣਾ।
ਚੱਲ ਹੁਣ ਫਿਰ ਗਾਹਾਂ ਵਾਲਾ ਹੱਲ ਲੱਭ, ਹੁਣ ਆਪਾਂ ਕਿਉਂ ਦਿਮਾਗ ਖਰਾਬ ਕਰਿਆ।
ਹੱਲ ਤਾਂ ਲੱਭ ਲੈਨੇ ਆ, ਪਰ ਕਹਿੰਦੇ ਹੁੰਦੇ ਆ ਨਾ ਗਵਾਂਢੀ ਨੂੰ ਦੇਖ ਕੇ ਕਦੇ ਵੀ ਨਾ ਮੱਚਣਾ ਨਹੀਂ ਚਾਹੀਦਾ ਤੇ ਨਾ ਹੀ ਰੀਸ ਕਰਨੀ ਚਾਹੀਦੀ ਹੈ।
ਹਾਂ,
ਆ ਹੁਣ ਮੈਂ ਤੇਰੀ ਰੀਸ ਕਰਦੀ ਤੀ, ਦੇਖ ਲੈ।
ਤੂੰ ਮੇਰੀ ਰੀਸ ਕਰ ਦਿੱਤੀ, ਪਹਿਲਾਂ ਤਾਂ ਤੈਂ ਭਰੇ ਜਿਹਾ ਵੱਡੀਏ, ਤੇਥੋਂ ਮਗਰੋਂ ਮੈਂ ਭਰੇ। ਅਸ ਹਾਂ ਸਿਉਣਾ ਪਹਿਲਾਂ ਮੈਂ ਤੇਤਾ।
ਨੀ ਤੂੰ ਸਿਉਣਾ ਦਿੱਤਾ ਤਾਂ ਹੀ ਤਾਂ ਅੱਗ ਲੱਗੀ ਹੈ ਮੇਰੇ, ਨਾ ਦਿੰਦੀ ਜੇ ਸਿਉਣਾ ਮੈਂ ਕਾਹਨੂੰ ਦਿੰਦੀ।
ਨਹੀਂ ਤੂੰ ਤਾਂ ਦੇ ਵੀ ਸੱਤ ਅੱਠ ਤੋਲੇ ਦਿੱਤੇ, ਮੇਰੇ ਤਾਂ ਚੱਲ ਆਹੀ ਤਿੰਨ ਕੁ ਤੋਲੇ।
ਬਸ ਮੈਂ ਤਾਂ ਜਦੋਂ ਯਾਦ ਕਰਦੀ ਆ ਨਾ ਚਾਚੀ ਵੀ ਸੱਤ ਅੱਠ ਤੋਲੇ ਨੇਗੇ, ਮੇਰੇ ਤਾਂ ਉਰੋਂ ਉਰੋਂ ਹੋਲ ਪੈਂਦਾ ਹੈ, ਉਰੋਂ ਹੋਲ ਪੈ ਕੇ ਨਾ ਬਾਹਰ ਨੂੰ ਆਉਂਦੇ ਦਿਲ ਐਵੇਂ।
ਨਹੀਂ ਮੈਂ ਕੀ ਕਰਾਂ, ਮੈਨੂੰ ਭੁੱਖ ਮੈਨੂੰ ਨਹੀਂ ਲੱਗਦੀ, ਨੀਂਦ ਮੈਨੂੰ ਨਹੀਂ ਆਉਂਦੀ, ਟੈਨਸ਼ਨ 'ਚ ਦਿਨ ਰਾਤ ਉਹਦੇ ਰਾਹ ਕਣੀ ਝਾਕੀ ਜਾਂਦੀ ਹਾਂ।
ਕੀ ਕਰਾਂ ਇੱਧਰ ਦੇਖ ਲੱਖਾਂ ਕਿਵੇਂ ਕਾਲੀਆਂ ਹੋ ਰਹੀਆਂ ਨੇ।
ਹੋਰ
ਦਸ ਦਿਨ ਹੋ ਗਏ ਚੱਜ ਨਾਲ ਸੌਂ ਕੇ ਵੀ ਨਹੀਂ ਦੇਖਿਆ ਕਿਵੇਂ ਸੌਂਦੇ ਹੁੰਦੇ ਨੇ।
ਨਹੀਂ ਐਂ ਕਹਿੰਦੀ ਸੀ ਜੈ ਵੱਡੀ, ਕਹਿੰਦੀ ਦੋ ਵਜੇ ਨੂੰ ਕੈਂਟਰ ਆ ਜਾਊਗਾ, ਦੁੱਗਣਾ ਸੋਨਾ ਆ
ਆ ਗਿਆ ਕੈਂਟਰ।
ਕੈਂਟਰ ਪਤਾ ਨਹੀਂ ਕਿੱਥੇ ਪੈਂਚਰ ਹੋ ਗਿਆ ਇਹਨਾਂ ਦਾ, ਜਿਹੜਾ ਹਜੇ ਤੱਕ ਲੋਟ ਹੀ ਨਹੀਂ ਆਇਆ।
ਮੈਂ ਤਾਂ
ਚਲਾ ਜਾ ਜਿਗਰਾ ਜਿਹਾ ਕਰਕੇ ਨਾ ਮਾਮੇ ਨਾਲ ਗੱਲ ਕਰਦੇ ਆ। ਤੂੰ ਕਰ ਲਈ ਮਾੜੀ ਜੀ ਸਟਾਰਟ ਆ, ਬਾਅਦ ਚ ਮੈਂ ਬੋਲ ਪੂੰ।
ਮਾੜੇ ਚੰਗਾ।
ਚੱਲ।
ਹਾਏ, ਮੈਂ ਤਾਂ ਆਪ ਤੇਰੇ ਮਾਮੇ ਨੂੰ ਕਹਿੰਦੀ ਸੀ ਵੀ ਪੈਸੇ ਭਰਾ ਲਾ।
ਭਰਾਏ ਤਾਂ ਨਹੀਂ ਹਜੇ? ਪਰ ਮੈਂ ਤਾਂ ਭਰਾਈ ਬੈਠੀ ਆ।
ਨਾ, ਮੈਂ ਨਹੀਂ ਭਰਾ। ਆ ਜਾ।
ਨਾਲੇ ਪਤਾ ਰਿਸ਼ਤੇਦਾਰੀ ਦਾ ਕੰਮ ਹੈ ਬਈ, ਰਿਸ਼ਤੇਦਾਰੀ 'ਚ ਵੀ ਵਿਗਾੜ ਪਊ।
ਹੋਰ ਰਿਸ਼ਤੇਦਾਰੀ ਖਰਾਬ ਹੋ ਜੂਗੀ।
ਹੋ ਗਈ ਹੁਣ ਤਾਂ, ਹੁਣ ਤਾਂ ਕੀ ਰਹਿ ਗਿਆ ਕੁਛ ਪਿੱਛੇ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਖੈਰ ਸੁੱਖ ਸੀ ਬਾਈ?
ਹਾਂ ਠੀਕ ਆ ਭਾਈ, ਵਧੀਆ।
ਹੋਰ ਸਾਰੇ ਵਧੀਆ ਠੀਕ ਠਾਕ ਨੇ? ਹੈ
ਹਾਂ ਠੀਕ ਹੈ, ਤੁਸੀਂ ਦੱਸੋ ਘਰ ਪਰਿਵਾਰ ਠੀਕ ਆ?
ਹਾਂ ਬਾਈ, ਵਧੀਆ ਜਮਾ।
ਚਲੋ ਠੀਕ ਹੀ ਚਾਹੀਦਾ।
ਕਦੋਂ ਕੁ ਆਇਆ ਸੀ ਬਾਈ?
ਬਸ ਹੋ ਗਏ ਪੰਦਰਾਂ ਵੀਹ ਮਿੰਟ ਹੀ ਹੋਇਆ ਇਹਨੂੰ।
ਅੱਛਾ, ਤੇ ਬਾਈ ਗੱਲ ਐ ਸੀ, ਮੈਂ ਤਾਂ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਹੋਰ ਹਾਂ ਭਾਈ, ਕੀ ਸਲਾਹ ਕਰਨੀ ਸੀ ਭਾਈ? ਮੈਂ ਤਾਂ ਇਹਦੇ ਨਾਲ ਅੱਗੇ ਸਲਾਹ ਕਰਕੇ ਮਾਰਿਆ ਪਿਆ, ਮੈਂ ਨਹੀਂ ਤੁਹਾਡੀਆਂ ਗੱਲਾਂ ਚ ਆਉਂਦਾ ਹੁਣ ਤਾਂ, ਬਥੇਰਾ ਕੁਛ ਹੋ ਗਿਆ।
ਗ- ਗੱਲ ਤਾਂ ਸੁਣ ਲਓ ਮਾਮਾ ਜੀ ਕੀ ਕਹਿੰਦੇ ਨੇ ਉਹ।
ਉਹੀ ਗੱਲ ਭਾਈ, ਉਹ ਮੈਨੂੰ ਉਹਦੇ ਵਾਲੀ ਗੱਲ ਹੀ ਤੁਸੀਂ ਜਿਹੜੀ ਉਹਦੇ ਕਹਿੰਦੇ ਸੀਗੇ।
ਹਾਂ, ਗੱਲ ਤਾਂ ਉਹੀ ਹੈ, ਉਹ ਜਣੀ ਕਲੋਟੀ ਜੀ ਹੋ ਗਈ ਗੱਲ।
ਕਲੋਟੀ ਹੋ ਗਈ?
ਹਾਂ, ਉਹਦਾ ਸਮਾਂ ਤੂੰ ਵਧੀਆ ਰਿਹਾ ਬਾਈ, ਪੈਸੇ ਨਹੀਂ ਲਾਏ ਮੇਰੇ ਕਹੇ ਤੋਂ।
ਹਾਂ,
ਤੇ ਸ
ਮੇਰੇ ਕਹੇ ਤੂੰ ਤਾਂ ਲਾਤੀ ਤੀ।
ਉਹ ਤਾਂ ਮੈਨੂੰ ਲੱਗਦੀ ਹੈ ਬਾਈ ਪੰਦਰਾਂ ਦਿਨ ਹੋ ਗਏ, ਨਾ ਤਾਂ ਮੁੜ ਕੇ ਫੋਨ ਚੱਕਿਆ ਚੰਦਰੀ ਜੀ ਨੇ, ਤੇ ਮੈਥੋਂ ਤਾਂ ਬਾਈ ਸਿਉਣਾ ਵੀ ਲੈ ਗਈ ਸੀ ਉਦੋਂ ਮਗਰੋਂ। ਹੁਣ ਕੀ ਕਰੀਏ ਬਾਈ, ਤੂੰ ਸਿਆਣਾ ਫਿਰ ਵੀ ਕੋਈ ਹੱਲ ਦੱਸ ਦੇ ਸਾਨੂੰ।
ਸਿਆਣਾ ਮੈਂ ਕੀ ਕਰਾਂ, ਜੇ ਸਿਆਣਾ ਹੁੰਦਾ ਮੈਂ ਤੁਹਾਡੇ ਮਗਰ ਥੋੜੋ ਲੱਗਣਾ ਸੀਗਾ। ਆਹ ਕੁੜੀ ਤਾਂ ਕਹਿੰਦੀ ਮੇਰੀ ਗੱਲ ਹੀ ਹੋਈ ਆ ਉਹਦੇ ਨਾਲ, ਹੁਣ ਕੱਲ ਹੋਈ ਸੀ ਅੱਗੇ।
ਕਾਹਨੂੰ ਹੋਈ ਏ ਮਾਮਾ ਜੀ, ਕਿੰਨਾ ਕੁ ਟਾਈਮ ਮੈਂ ਤੁਹਾਡੇ ਤੋਂ ਲੁਕੋਈ ਜਾਵਾਂ ਹੁਣ? ਕੋਈ ਗੱਲ ਗੁੱਲ ਨਹੀਂ ਮੇਰੀ ਹੋਈ ਉਹਦੇ ਨਾਲ।
ਉਹਨੇ ਤਾਂ ਫੋਨ ਹੀ ਨਹੀਂ ਚੱਕਿਆ ਮੁੜ ਕੇ, ਪੰਦਰਾਂ ਦਿਨ ਹੋ ਗਏ।
ਉਹ ਤਾਂ ਨੰਬਰ ਕਹਿੰਦੇ ਉਹ ਬੈਲਡ ਬੁਲਡ ਹੈ ਨਹੀਂ ਨੰਬਰ ਕਹਿੰਦੇ ਇਹ ਉਹਦਾ।
ਬਸ ਫਿਰ ਤਾਂ ਮਾਂਜਾ ਲਾ ਗਈ, ਉਹ ਮਾਂਜਾ ਲਾਉਣ ਨੂੰ ਆਈ ਸੀਗੀ, ਨਾਲ ਮੈਨੂੰ ਵੀ ਮਰਵਾਤਾ। ਹੋ ਸਕਦਾ ਮੈਂ ਮਿਲਣੀ ਨਾ ਆਉਂਦਾ, ਮੇਰਾ ਪੰਦਰਾਂ ਹਜ਼ਾਰ ਤਾਂ ਬਚ ਜਾਂਦਾ।
ਹੁਣ ਮਾਮਾ ਜੀ ਉਹਨੂੰ ਗੱਲਾਂ ਕਰਨ ਦਾ ਕੀ ਫਾਇਦਾ, ਗੱਲਾਂ ਕਰ ਕਰ ਉਹਦਾ ਕੜਾਹ ਬਣਾਈ ਜਾਂਦੇ ਆ। ਮੈਂ ਤਾਂ ਇਹ ਕਹਿੰਦੀ ਆ ਵੀ ਕੋਈ ਹੱਲ ਦੱਸੋ ਵੀ ਕੀ ਕਰੀਏ। ਉਹ ਜਿਹੜਾ ਪਤਾ ਕਹਿੰਦੇ ਸੀ ਉਹਦੇ ਘਰੇ ਘੁਰੇ ਜਾ ਆਉਂਦੇ ਆ, ਕਿੱਥੇ ਐ?
ਪਤਾ ਤਾਂ ਕਿਹੜਾ ਗਾ ਉਹ ਭਾਈ, ਪਤਾ ਫਿਰ ਉਹ ਜਦੋਂ ਨੰਬਰ ਫੇਕ ਸੀ ਤੇ ਪਤਾ ਕਿਹੜਾ ਸਹੀ ਦੱਸ ਕੇ ਗਈ ਹੋਊਗੀ ਉਹ। ਉਹਦਾ ਸਹੀ ਬੰਦੇ ਦੱਸਦੇ ਹੁੰਦੇ ਆ, ਇਹੋ ਜਿਹੇ ਪਤਾ ਸਹੀ ਦੱਸਦੇ ਹੁੰਦੇ ਆ ਹੁਣ।
ਜੇ ਮਾਮਾ ਮੇਰੀ ਗੱਲ ਸੁਣ, ਮੈਂ ਤਾਂ ਜਵਾਖੜੀ ਤੀ, ਤੂੰ ਤਾਂ ਸਿਆਣਾ ਪੈਣਾ ਸੀ, ਤੂੰ ਤਾਂ ਮੈਨੂੰ ਰੋਕ ਹੀ ਸਕਦਾ ਸੀ ਵੀ ਭਾਈ ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਰੱਖਿਆ।
ਹਾਂ, ਮੈਂ ਤੈਨੂੰ ਆਪ ਹੀ ਰੋਕ ਸਕਦਾ ਸੀ, ਤੂੰ ਤਾਂ ਮਾਰ ਮਾਰ ਮਿੱਠੀਆਂ ਦੋਨੇ ਰਲ ਗਈਆਂ ਇੱਕੋ, ਉਹ ਤਾਂ ਉਹਦਾ ਕੰਮ ਹੀ ਸੀ। ਚੱਲ ਤੂੰ ਵੀ ਉਹਦੇ ਨਾਲ ਲਾ ਕੇ ਸਾਂਪ ਵੀ ਲਾ ਲਈ, ਦਸ ਹਜ਼ਾਰ ਤਾਂ ਦਿੱਤਾ ਦਿੱਤਾ ਸੀ ਸਾਂਪ ਵੀ। ਮੈਨੂੰ ਵੀ ਐ ਹੋਗਾ ਮੈਂ ਚੱਲ ਜਦੋਂ ਅੱਠ ਤੋਲੇ ਇਹ ਦੇ ਜਾਂਦੀ ਆ, ਤਿੰਨ ਚਾਰ ਤੋਲੇ ਤੁਸੀਂ ਦਿੱਤੇ, ਦਿਖਾ ਕੇ ਗਈ ਇੱਥੇ ਸਾਨੂੰ, ਤਾਂ ਜਾ ਕੇ ਮੈਂ ਸਾਂਪ ਲਾ ਕੇ ਫੜਾਤੀ।
ਹੁਣ ਮਾਮਾ ਜੀ ਕੁਛ ਤਾਂ ਕਰਨਾ ਪਊਗਾ। ਹੁਣ ਜਿਹੜਾ ਕੁਛ ਹੋ ਗਿਆ ਹਵਾ ਗਿਆ, ਉਹ ਗੱਲਾਂ ਥੋੜੀ ਵਾਪਸ ਆਉਣਗੀਆਂ। ਹੁਣ ਮੈਨੂੰ ਹੱਲ ਦੱਸੋ। ਮੇਰੇ ਤਾਂ ਅੱਠ ਅੱਠ ਤੋਲੇ ਤੀਗਾ, ਘੱਟ ਵੀ ਨਹੀਂ ਤੀ ਵੱਧ ਨਹੀਂ ਤੀ। ਮੈਨੂੰ ਤਾਂ ਜੇ ਲੱਗ ਗਿਆ ਨਾ ਉਹਨੂੰ ਪਤਾ ਸੌਣ ਲੱਗੇ, ਮੇਰੇ ਤਾਂ ਨਾ ਪੁੱਛੋ ਨਾ।
ਬਾਈ ਤੂੰ ਸਿਆਣਾ ਹੈ, ਗੱਲ ਨੂੰ ਸਾਂਭ। ਸਾਥੋਂ ਜਿਹੜਾ ਕੁਛ ਹੋ ਗਿਆ ਹੋ ਗਿਆ ਕਮਲੀਆਂ ਤੋਂ, ਵੀਰ ਬਣ ਕੇ ਹੁਣ ਕਲੇਸ਼ ਤੋਂ ਬਚਾ ਲੈ।
ਭਾਈ ਦੇਖੋ, ਇਹ ਗੱਲਾਂ ਦੇ ਨਾਲ ਤਾਂ ਹੁਣ ਘਰੇ ਪਰਦੇ ਰਹਿਣਗੇ, ਤੁਹਾਡੇ ਕਿਹੜੇ ਕਿਹੜਾ ਪਤਾ ਨਹੀਂ ਲੱਗਣਾ, ਇਹਨਾਂ ਦੇ ਕੀ ਵੀ ਘਰੇ ਪਤਾ ਲੱਗੂਗਾ।
ਹਾਏ।
ਨਾ ਮਾਮਾ, ਇਹ ਨਾ ਕਰ।
ਮੈਂ ਤਾਂ ਕਾਹਨੂੰ ਕਰਦਾ, ਜਿੱਦੇ ਕੋਈ ਵਿਆਹ ਸ਼ਾਦੀ ਹੋਇਆ ਉਹਦੇ ਕੀ ਬਣੂਗਾ? ਚਲ ਮੈਂ ਤਾਂ ਔਖਾ ਸੌਖਾ ਕਰ ਲੂੰ ਕਿਸੇ ਪਾਸੇ ਨੂੰ।
ਚੱਲ ਲੱਭ ਲਾਂਗੇ, ਐ ਕਿਹੜਾ ਉਹ ਕੈਨੇਡਾ ਵਾਗੀ ਹੋਣੀ ਗਾਹਾਂ ਦੀ, ਹੋਊਗੀ ਤਾਂ ਉਰੀ ਆਪਣੇ ਪੰਜਾਬ 'ਚ।
ਹਾਂ,
ਆਪਾਂ ਐ ਕਰਦੇ ਆਂ, ਆਪਾਂ ਥਾਣੇ ਚੱਲਦੇ ਆਂ।
ਮੈਂ ਹੱਥ ਕੈਨੇਡਾ ਤੋਂ ਜ਼ਿਆਦਾ ਮੈਂ ਹੱਥ ਪਵਾਇਆ ਨਹੀਂ ਟਾਕੀ ਨੂੰ।